ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਇਸ ਸਮੇਂ ਜਿਹੜੀ ਟਾਵਰ ਮੋਰਚੇ ਦੇ ਉੱਤੋਂ ਖਾਲਸਾ ਵਹੀਰ ਦੀ ਆਰੰਭਤਾ ਸ਼ੁਰੂ ਹੋ ਰਹੀ ਹੈ, ਜੋ ਕਿ ਧਾਰਮਿਕ ਗ੍ਰੰਥਾਂ ਤੇ ਕਾਨੂੰਨ ਬਣਾਉਣ ਲਈ ਜਿਹੜਾ ਸਰਕਾਰ ਦੇ ਉੱਤੇ ਦਬਾਅ ਪਾਇਆ ਜਾ ਸਕੇ। ਗੁਰੂ ਸਾਹਿਬਾਨ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਹੋ ਚੁੱਕੇ ਨੇ। ਪੰਜ ਪਿਆਰੇ ਤੇ ਪੰਜ ਨਿਸ਼ਾਨਚੀ ਸਿੰਘ ਜਿਹੜੇ ਪਾਲਕੀ ਸਾਹਿਬ ਦੇ ਨਾਲ ਨੇ ਤੇ ਇਹ ਜਿਹੜੀ ਵਹੀਰ ਹੈ, ਇਹ ਟਾਵਰ ਮੋਰਚਾ ਸਮਾਣੇ ਤੋਂ ਚੱਲ ਕੇ 15 ਜਨਵਰੀ ਨੂੰ ਅਕਾਲ ਤਖਤ ਸਾਹਿਬ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚੂਗੀ ਅਤੇ ਉੱਥੇ ਅਰਦਾਸ ਹੋਣੀ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਟਾਵਰ ਮੋਰਚਾ ਸਮਾਣਾ। ਤੁਸੀਂ ਦੇਖ ਸਕਦੇ ਹੋ ਅੱਗੇ ਅੱਗੇ ਜਿਹੜਾ ਨਗਾਰਾ ਸਾਹਿਬ ਵੱਜਦੇ ਜਾਣੇ ਨੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਗੱਡੀਆਂ ਜਿਹੜੀਆਂ ਨਾਲ ਚੱਲਣਗੀਆਂ। ਚੜੂਨੀ ਸਾਹਿਬ ਜਿਹੜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਨ, ਉਹ ਵੀ ਨਾਲ ਹਨ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਪ੍ਰਧਾਨ ਵੀ ਇਸ ਸਮੇਂ ਨਾਲ ਪਹੁੰਚੇ ਹੋਏ ਨੇ, ਜਗਮੀਤ ਸਿੰਘ ਹਰਿਆਊ ਜੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟੀਮ ਵੀ ਵਹੀਰ ਦੇ ਨਾਲ ਪਹੁੰਚੀ ਹੋਈ ਹੈ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਕੌਮੀ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਹਰਪਾਲ ਸਿੰਘ ਬਲੇਰ, ਕੌਮੀ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਹਰਭਜਨ ਸਿੰਘ ਜੀ ਕਸ਼ਮੀਰੀ, ਸ਼ਹਿਰੀ ਪ੍ਰਧਾਨ ਪਟਿਆਲਾ।
ਬਾਗੀ ਸਾਹਿਬ।
ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਬਾਬਾ ਰਾਮਦਾਸ ਦੇ ਉੱਤੇ ਵੱਡ ਮਾਰੇ ਕੰਮ ਫਤਿਹ ਕਰਦੇ। ਪੰਜ ਪਿਆਰੇ ਅੱਗੇ ਤੇਰੇ ਸਹਿਮਤ ਹੋ ਗਏ ਤੇ ਫਤਿਹ ਪਾਵੇ, ਕਦੇ ਪਾਵੇ ਚੜ੍ਹਦੀ ਹੋ ਜਾਵੇ।
ਸਤਿ ਸ੍ਰੀ ਅਕਾਲ।
ਕਰਾਂ ਕੱਲਾ ਹੁਣ ਨਹੀਂ ਕਰ ਸਕਦਾ।
ਅੱਜ ਤੇ ਚਿਰਾਂ ਚ ਰਹਿ ਗਏ। ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।